ਅੰਗ-ਸੰਗ ਕਹਾਣੀ ਦਾ ਲੇਖਕ ਕੌਣ ਹੈ? ਕੁਲਵੰਤ ਸਿੰਘ ਵਿਰਕ, ਰਘਵੀਰ ਟੰਡ, ਪ੍ਰਿੰਸੀਪਲ ਸੁਜਾਨ ਸਿੰਘ ਜਾਂ ਫਿਰ ਬਰਿਆਮ ਸੰਧੂ। ਇਹਨਾਂ ਚਾਰਾਂ ਵਿਕਲਪਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਤੁਸੀਂ ਕਮੈਂਟ ਬਾਕਸ ਵਿੱਚ ਵੀ ਇਸ ਦਾ ਉੱਤਰ ਟਾਈਪ ਕਰ ਸਕਦੇ ਹੋ, 1 ਲਿਖ ਕੇ 1, 2, 3, 4 ਸਹੀ ਵਿਕਲਪ। ਇਸ ਦਾ ਸਹੀ ਉੱਤਰ ਹੈ ਵਰਿਆਮ ਸੰਧੂ। ਕਰਤਾਰ ਸਿੰਘ ਦੇ ਕੁੱਲ ਕਿੰਨੇ ਬੱਚੇ ਸਨ? 3, 2, 5 ਜਾਂ ਫਿਰ 4? ਕਰਤਾਰ ਸਿੰਘ ਦੇ ਕੁੱਲ ਕਿੰਨੇ ਬੱਚੇ ਸਨ? 3, 2, 5 ਜਾਂ 4? ਇਸ ਦਾ ਸਹੀ ਉੱਤਰ ਹੈ 5। ਕਰਤਾਰ ਸਿੰਘ ਦੇ ਕੁੱਲ 5 ਬੱਚੇ ਸਨ। ਕਹਾਣੀ ਵਿਚਲੇ ਪਰਿਵਾਰ ਵਿੱਚ ਸਭ ਤੋਂ ਵੱਡੇ ਮੁੰਡੇ ਦਾ ਕੀ ਨਾਂ ਹੈ? ਕਰਤਾਰ ਸਿੰਘ, ਅਮਰੀਕ ਸਿੰਘ, ਮੱਖਣ ਜਾਂ ਫਿਰ ਮਹਿੰਦਰ। ਇਹਨਾਂ ਚਾਰਾਂ ਵਿਕਲਪਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਕਮੈਂਟ ਬਾਕਸ ਵਿੱਚ ਵੀ ਤੁਸੀਂ ਉੱਤਰ ਟਾਈਪ ਕਰ ਸਕਦੇ ਹੋ, 3 ਲਿਖ ਕੇ 1, 2, 3, 4 ਸਹੀ ਵਿਕਲਪ। ਇਸ ਦਾ ਸਹੀ ਉੱਤਰ ਹੈ ਅਮਰੀਕ ਸਿੰਘ। ਕਿਸ ਦੀ ਮੌਤ ਹੋ ਗਈ ਸੀ? ਮਹਿੰਦਰ ਦੀ, ਕਰਤਾਰ ਸਿੰਘ ਦੀ, ਅਮਰੀਕ ਸਿੰਘ ਦੀ ਜਾਂ ਫਿਰ ਬੀਰੋ ਦੀ? ਇਹਨਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਸਹੀ ਉੱਤਰ ਹੈ ਕਰਤਾਰ ਸਿੰਘ ਦੀ। ਕਹਾਣੀ ਦੀਆਂ ਘਟਨਾਵਾਂ ਕਿਹੋ ਜਿਹੀ ਰਾਤ ਵਿੱਚ ਵਾਪਰਦੀਆਂ ਹਨ? ਹਨੇਰੀ ਰਾਤ ਵਿੱਚ, ਕਾਲੀ ਰਾਤ ਵਿੱਚ, ਸ਼ਾਮ ਵੇਲੇ ਜਾਂ ਫਿਰ ਸਵੇਰ ਵੇਲੇ? ਇਹਨਾਂ ਵਿੱਚੋਂ ਕਿਹੜਾ ਵਿਕਲਪ ਸਹੀ ਹੈ? ਇਸ ਦਾ ਸਹੀ ਉੱਤਰ ਹੈ ਹਨੇਰੀ ਰਾਤ ਵਿੱਚ। ਕਹਾਣੀ ਦੇ ਸਿਰਲੇਖ ਦੀ ਸੁਰ ਕਿਹੋ ਜਿਹੀ ਹੈ? ਕਲਾਤਮਿਕ, ਵਿਅੰਗਾਤਮਿਕ, ਵਧੀਆ ਸੁਰ, ਉੱਚੀ ਸੁਰ। ਇਹਨਾਂ ਚਾਰਾਂ ਵਿੱਚੋਂ ਕਿਹੜਾ ਵਿਕਲਪ ਸਹੀ ਹੈ? ਇਸ ਦਾ ਸਹੀ ਉੱਤਰ ਹੈ ਵਿਅੰਗਾਤਮਕ। ਕਹਾਣੀ ਦੇ ਸਿਰਲੇਖ ਦੀ ਸੁਰ ਵਿਅੰਗਾਤਮਿਕ ਹੈ। ਮਹਿੰਦਰ ਤੋਂ ਛੋਟੀ ਕੁੜੀ ਕਿਹੜੀ ਜਮਾਤ ਵਿੱਚ ਪੜ੍ਹਦੀ ਸੀ? ਪੰਜਵੀਂ ਵਿੱਚ, ਛੇਵੀਂ ਵਿੱਚ, ਦੂਜੀ ਵਿੱਚ ਜਾਂ ਫਿਰ ਸੱਤਵੀਂ ਵਿੱਚ?
ਇਸ ਦਾ ਸਹੀ ਉੱਤਰ ਹੈ ਸੱਤਵੀਂ ਵਿੱਚ। ਮਹਿੰਦਰ ਤੋਂ ਛੋਟੀ ਕੁੜੀ ਸੱਤਵੀਂ ਜਮਾਤ ਵਿੱਚ ਪੜ੍ਹਦੀ ਸੀ। ਕਰਤਾਰ ਸਿੰਘ ਦਾ ਪਿਓ ਕਿੱਥੇ ਕੰਮ ਕਰਦਾ ਸੀ? ਸਿੰਗਾਪੁਰ, ਥਾਈਲੈਂਡ, ਪਿੰਡ ਵਿੱਚ ਜਾਂ ਫਿਰ ਸ਼ਹਿਰ ਵਿੱਚ? ਇਹਨਾਂ ਚਾਰਾਂ ਵਿਕਲਪਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਕਰਤਾਰ ਸਿੰਘ ਦਾ ਪਿਓ ਸਿੰਗਾਪੁਰ ਕੰਮ ਕਰਦਾ ਸੀ। ਇਹ ਉੱਤਰ ਬਿਲਕੁਲ ਠੀਕ ਹੈ। ਕਰਤਾਰ ਸਿੰਘ ਕਿਹੋ ਜਿਹਾ ਆਦਮੀ ਸੀ? ਵੈਲੀ, ਵੈਲੀ ਤੇ ਗੈਰ ਜ਼ਿੰਮੇਵਾਰ, ਪਿਆਰਾ ਇਨਸਾਨ ਜਾਂ ਫਿਰ ਲੜਾਕਾ? 1, 2, 3, 4, ਇਹਨਾਂ ਵਿਕਲਪਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਕਮੈਂਟ ਬਾਕਸ ਵਿੱਚ ਵੀ ਤੁਸੀਂ ਇਸ ਦਾ ਉੱਤਰ ਟਾਈਪ ਕਰ ਸਕਦੇ ਹੋ। ਇਸ ਦਾ ਸਹੀ ਉੱਤਰ ਹੈ ਵੈਲੀ ਤੇ ਗੈਰ ਜ਼ਿੰਮੇਵਾਰ। ਅਮਰੀਕ ਗੁਆਂਢੀਆਂ ਦੀ ਕਿਸ ਕੁੜੀ ਤੋਂ ਬਾਤਾਂ ਸੁਣ ਰਿਹਾ ਸੀ? ਜਗੀਰ ਕੌਰ ਤੋਂ, ਬੀਰੋ ਤੋਂ, ਲਾਡੀ ਤੋਂ ਜਾਂ ਫਿਰ ਮਾਈ ਗੁਲਾਬੋ ਤੋਂ? ਜਗੀਰ ਕੌਰ ਤੋਂ, ਬੀਰੋ ਤੋਂ, ਲਾਡੀ ਤੋਂ ਜਾਂ ਮਾਈ ਗੁਲਾਬੋ ਤੋਂ? ਇਹਨਾਂ ਵਿੱਚੋਂ ਕਿਹੜਾ ਉੱਤਰ ਸਹੀ ਹੈ? ਇਸ ਦਾ ਸਹੀ ਉੱਤਰ ਹੈ ਬੀਰੋ ਤੋਂ। ਜਗੀਰ ਕੌਰ ਕਿੱਥੇ ਡੁੱਬ ਕੇ ਮਰ ਜਾਣਾ ਚਾਹੁੰਦੀ ਸੀ? ਨਹਿਰ, ਸਮੁੰਦਰ, ਪਾਣੀ ਜਾਂ ਹਰੀਕੇ? ਇਹਨਾਂ ਵਿੱਚੋਂ ਕਿਹੜਾ ਉੱਤਰ ਸਹੀ ਹੈ? ਇਸ ਦਾ ਸਹੀ ਉੱਤਰ ਹੈ ਹਰੀਕੇ। ਕਰਤਾਰ ਸਿੰਘ ਕੋਲ ਕੁੱਲ ਕਿੰਨੀ ਜ਼ਮੀਨ ਸੀ? 9 ਕਿੱਲੇ, 10 ਕਿੱਲੇ, 5 ਕਿੱਲੇ ਜਾਂ 2 ਕਿੱਲੇ? ਇਸ ਦਾ ਸਹੀ ਉੱਤਰ ਹੈ 10 ਕਿੱਲੇ। ਅਮਰੀਕ ਦੇ ਅਧਿਆਪਕ ਦਾ ਕੀ ਨਾਂ ਹੈ? ਮੁਲਖ ਰਾਜ, ਮੁਕਤ ਰਾਜ, ਮੁਲਖ ਸਿੰਘ ਜਾਂ ਫਿਰ ਰਾਜਨ ਕੁਮਾਰ? ਇਹਨਾਂ ਚਾਰਾਂ ਵਿਕਲਪਾਂ ਵਿੱਚੋਂ ਕਿਹੜਾ ਉੱਤਰ ਸਹੀ ਹੈ? ਅਮਰੀਕ ਸਿੰਘ ਦੇ ਅਧਿਆਪਕ ਦਾ ਨਾਂ ਮੁਲਖ ਰਾਜ। ਕਰਤਾਰ ਸਿੰਘ ਨੇ ਘਰੋਂ ਪਤੀਲਾ ਚੁੱਕ ਕੇ ਕਿੱਥੇ ਵੇਚ ਦਿੱਤਾ ਸੀ? ਭਾਂਡਿਆਂ ਵਾਲੇ ਕੋਲ, ਦੁਕਾਨ ਤੇ, ਚੈਂਚਲ ਕਲੀ ਵਾਲੇ ਕੋਲ ਜਾਂ ਬਾਜ਼ਾਰ ਵਿੱਚ? ਇਹਨਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਇਸ ਦਾ ਸਹੀ ਉੱਤਰ ਹੈ ਚੈਂਚਲ ਕਲੀ ਵਾਲੇ ਕੋਲ।
ਮੱਖਣ ਸਹੁੰ ਤੋਂ ਕਰਤਾਰ ਸਿੰਘ ਨੇ ਕਿੰਨਾ ਕਰਜ਼ਾ ਲਿਆ ਸੀ? 5000 ਰੁਪਏ, 500 ਰੁਪਏ, 7500 ਰੁਪਏ ਜਾਂ ਫਿਰ 5 ਰੁਪਏ? ਇਸ ਦਾ ਸਹੀ ਉੱਤਰ ਹੈ 500 ਰੁਪਏ। ਮੌਤ ਸਮੇਂ ਕਰਤਾਰ ਸਿੰਘ ਦੀ ਉਮਰ ਕਿੰਨੀ ਸੀ? 40 ਸਾਲ, 42 ਸਾਲ, 45 ਸਾਲ ਜਾਂ ਫਿਰ 48 ਸਾਲ? ਇਹਨਾਂ ਵਿੱਚੋਂ ਕਿਹੜਾ ਉੱਤਰ ਸਹੀ ਹੈ? ਇਸ ਦਾ ਸਹੀ ਉੱਤਰ ਹੈ 45 ਸਾਲ। ਨਿਆਈਆਂ ਵਾਲੇ ਖੂਹ ਵਿੱਚ ਕੌਣ ਡੁੱਬ ਕੇ ਮਰਿਆ ਸੀ? ਮਾਈ ਗਾਬੋ, ਮਹਿੰਦਰ, ਕਰਤਾਰ ਸਿੰਘ ਜਾਂ ਫਿਰ ਜਾਗੀਰ ਕੌਰ? ਇਹਨਾਂ ਵਿੱਚੋਂ ਕਿਹੜਾ ਵਿਕਲਪ ਸਹੀ ਹੈ? ਇਸ ਦਾ ਸਹੀ ਉੱਤਰ ਹੈ ਮਾਈ ਗਾਬੋ। ਪਿਆਰੇ।